ਇੰਨੀ ਜੋਗੀ ਹੈ ਨਹੀਂ ਉਦਾਂ, ਕੱਲੀ ਜਾ ਨਹੀਂ ਸਕਦੀ ਕਿਤੇ। ਇੱਧਰ ਤੇ ਕਿਤੇ ਵੀ ਨਹੀਂ। ਹੁਣ ਬੰਦਾ ਕਿਸੇ ਨੂੰ ਪੁੱਛ ਵੀ ਨਹੀਂ ਸਕਦਾ। ਇਦਾਂ ਕਰਦਾ, ਮੋਟਰਸਾਈਕਲ ਲੈ ਕੇ ਜਾਣਾ, ਕਿਤੇ ਲਾਗੇ ਚਾਗੀ ਹੋਣੀ ਹੈ ਜੇ।
ਹਾਏ ਹਾਏ ਮਨਜਿੰਦਰ, ਸਾਰੇ ਹੀ ਲੱਭ ਲਈ ਆ, ਕਿਤੇ ਨਹੀਂ ਲੱਭਣ ਡਈ। ਕਿਤੇ ਪਿੰਡ 'ਚ ਜਲੂਸ ਹੀ ਨਾ ਨਿਕਲ ਜੇ ਸਾਡਾ, ਲੋਕੀ ਕੀ ਕਹਿਣਗੇ?
ਮੈਨੂੰ ਤੇ ਇਹ ਨਹੀਂ ਪਤਾ ਵੀ ਕਿੱਥੇ ਦਫਾ ਹੋ ਗਈ ਆ।
ਹਾਏ ਹਾਏ, ਕਰੀਏ ਕੀ? ਇੱਕ ਤੇ ਆਹ ਸਿਆਪਾ ਖਾਨਾ ਉਤਰਾ ਫੋਨ ਦਾ, ਕੂਚਾ ਲਾਤਾ ਫੋਨ ਨੂੰ ਮਿੰਟ ਵਿੱਚ।
ਉਹ ਮੈਂ ਤੁਹਾਨੂੰ ਕਹਿੰਦਾ ਸੀ ਨਾ, ਇਹੋ ਜਿਹੀਆਂ ਚੀਜ਼ਾਂ ਫੋਨ ਫਾਨ ਘਰੋਂ ਕੱਢ ਦੋ।
ਇਹ ਤੁਹਾਡੇ ਮੁੰਡੇ ਦਾ ਬੇੜਾ ਗਰਕਿਆ ਵਾ, ਦਵਾ ਦਾ ਫੋਨ ਲਿਆ ਕੇ ਦੇਤਾ ਉਹਦੇ ਹੱਥ ਵਿੱਚ। ਇਹਨੂੰ ਨਹੀਂ ਪਤਾ ਹੈ ਇਹ ਕਿੱਡਾ ਕਿ ਲਾਵਾਂ ਕਰਕੇ ਲਿਆਇਆ ਸੀ ਉਹਨੂੰ, ਇਹਨੂੰ ਪਤਾ ਤਾਂ ਹੈਗਾ ਸਾਰੀ ਕਹਾਣੀ ਦਾ।
ਅਰੇ ਦੋ ਚਾਰ ਸਾਲ ਤੇ ਕੱਢ ਲੈਂਦਾ।
ਹੁਣ ਕੀ ਕਰਨਾ ਜੇ, ਮੈਨੂੰ ਤਾਂ ਫਿਕਰ ਪਈ ਆ। ਮੇਰੀ ਗੱਲ
ਹੁਣ ਕਰਨਾ ਕੀ, ਮੈਨੂੰ ਕੀ ਪਤਾ ਕੀ ਕਰਨਾ ਹੁਣ।
ਮੇਰੀ ਗੱਲ ਸੁਣੋ, ਅਸੀਂ ਉੱਪਰ ਨਹੀਂ ਗਏ, ਇੱਕ ਵਾਰ ਉੱਤਰ ਜਾ ਕੇ ਵੇਖ ਕੇ ਆਵਾਂ।
ਲੱਭਦੇ ਸੁਣੇ ਸਾਰੇ। ਹੈਂ? ਉਹ ਜਾ ਵੇਖਿਆ ਕਰੀ ਫਿਰ ਉੱਤੇ ਕੋਠੇ ਤੇ ਵੀ।
ਚੱਲ ਖਲੋ ਜਾ ਤੁਸੀਂ, ਮੈਂ ਵੇਖ ਕੇ ਆਉਂਦੀ ਆ।
ਜਾ ਵੇਖ ਲਾ।
ਯਾਰ ਕਿੱਧਰ ਦੀ ਜਾਵਾਂਗੀ, ਮੈਨੂੰ ਤੇ ਕੋਈ ਰਾਹ ਹੀ ਨਹੀਂ ਲੱਭਣ ਦਿਆ। ਪਤਾ ਨਹੀਂ ਆਹ ਘਰ ਵਾਲਿਆਂ ਨਾਲ ਬੋਲਦੇ ਕਿ ਨਹੀਂ ਬੋਲਦੇ। ਇੱਧਰ ਵੈਸੇ ਪੌੜੀਆਂ ਹੈਗੀਆਂ ਵਾ, ਐਂ ਦੀ ਉੱਤਰ ਕੇ ਤੇ ਜਾਇਆ ਜਾ ਸਕਦਾ ਵਾ। ਸੜਕ ਵੀ ਬੜੀ ਦੂਰ ਆ ਨਾ ਮੇਨ ਜਿਹੜੀ ਆ। ਹਾਏ ਮੈਂ ਕਿੱਥੇ ਇਕੱਲੀ ਜਾਵਾਂਗੀ, ਕਿੱਦਾਂ ਜਾਵਾਂ ਇੱਥੋਂ, ਮੈਨੂੰ ਤੇ ਕੁਝ ਸਮਝ ਨਹੀਂ ਲੱਗਣ ਦੀ।
ਹਾਏ ਹਾਏ, ਪਤਾ ਨਹੀਂ ਕਿੱਥੇ ਦਫਾ ਹੋ ਗਈ ਆ। ਇੱਕ ਤੇ ਇਹਦੀ ਸਮਝ ਨਹੀਂ ਆਉਣ ਡਈ, ਮਾਂ ਪਿਓ ਦਾ ਹੇਠ ਚੜ ਗਿਆ ਇਹਨੂੰ। ਉਦੋਂ ਨਹੀਂ ਮਾਂ ਪਿਓ ਦਾ ਪਤਾ ਜਦੋਂ ਭੱਜੀ ਸੀਗੀ, ਉਦੋਂ ਤੇ ਝੱਟ ਕੋਠੇ ਟੱਪ ਕੇ ਆ ਗਈ ਸੀਗੀ। ਹਾਏ ਕੀ ਕਰਾਂ, ਹਾਏ ਮੈਂ
ਇੱਧਰੋਂ ਦੀ ਵੀ ਨਹੀਂ ਉਤਰਿਆ ਜਾਣਾ। ਹਾਏ ਮੈਂ ਕੀ ਕਰਾਂ, ਮੈਨੂੰ ਤੇ ਕੁਝ ਸਮਝ ਹੀ ਨਹੀਂ ਲੱਗਣ ਦੀ, ਕਿਹਦੀ ਜਾਵਾਂਗੀ। ਮੰਮੀ ਹੁਣੀ ਕਹਿੰਦੇ ਸੀ ਘਰ ਨਹੀਂ ਆਉਣਾ, ਬੰਦਾ ਘਰ ਆਣ ਕੇ ਲੈ ਜਾਂਦਾ ਸਗੋਂ।
ਤੂੰ ਇੱਥੇ ਕੀ ਕਰਨ ਡਈ ਆ?
ਕਿਉਂ ਮੰਮੀ, ਕੀ ਹੋਇਆ ਵਾ?
ਹਾਏ ਨੀ ਤੂੰ ਆਨੀ ਕੀ ਹੋਇਆ ਵਾ? ਅਸੀਂ ਮਰ ਗਏ ਤੈਨੂੰ ਲੱਭ ਲੱਭ ਕੇ ਥੱਲੇ।
ਹਾਏ ਹਾਏ ਮੈਂ ਮੰਮੀ ਕਿੱਥੇ ਚੱਲ ਜਾਣਾ ਸੀ, ਇੱਥੇ ਹੀ ਰਹਿਣਾ ਸੀ ਘਰ ਵਿੱਚ ਹੀ।
ਨੀ ਮੈਨੂੰ ਇਹ ਦੱਸ, ਐਂ ਦੀ ਕੀ ਵੇਖਣ ਡਈ ਆ?
ਓਦਾਂ ਹੀ ਮੰਮੀ ਵੇਖਣ ਦੀ, ਮੈਂ ਕੀ ਵੇਖਣਾ ਵਾ।
ਮੈਨੂੰ ਤੇ ਤੇਰੀ ਸਮਝ ਨਹੀਂ ਆਉਂਦੀ ਕੁਛ, ਪਤਾ ਨਹੀਂ ਕਿਹੜੇ ਚੱਕਰਾਂ 'ਚ ਤੁਰੀ ਫਿਰਨ ਡਈ ਆ ਤੂੰ। ਅਸੀਂ ਪਾਗਲ ਹੋ ਗਏ ਸਾਰਾ ਟੱਬਰ ਤੈਨੂੰ ਲੱਭ ਲੱਭ ਕੇ। ਪਿੰਦਰ ਵਿਚਾਰਾ ਪਤਾ ਨਹੀਂ ਕਿੱਥੇ ਗਿਆ ਈ ਉਹ ਹੈ, ਤੇ ਤੂੰ ਇੱਥੇ ਕਰਨ ਦੀ ਧੁੱਪੇ। ਵੇਖ ਗੋਡੇ ਗੋਡੇ ਸਿਖਰ ਦੁਪਹਿਰ ਵਾਂਤਰੀ, ਸੂਰਜ ਨੂੰ ਅੱਗ ਲੱਗੀ ਆ, ਇੰਨੀ ਗਰਮੀ ਆ, ਤੂੰ ਇੱਥੇ ਕੀ ਕਰਦੀ ਆ?
ਮੰਮੀ ਮੈਂ ਓਦਾਂ ਹੀ ਆ ਗਈ ਆ, ਮੇਰਾ ਘਰ, ਮੈਂ ਆ ਨਹੀਂ ਸਕਦੀ ਕੋਠੇ ਤੇ?
ਹੱਦ ਹੋ ਗਈ ਆ, ਕੋਈ ਸ਼ਾਨ ਨੀ ਉੱਤੇ ਹੈ, ਕੋਈ ਸਿਆਲ ਵਾ ਜਿਹੜਾ ਉੱਤੇ ਚੜ ਕੇ ਬੈਠੀ ਧੁੱਪ ਸੇਕਣ ਤੂੰ?
ਦੱਸ। ਮੈਂ ਵੈਸੇ ਥੱਲੇ ਦਿਲ ਜਿਹਾ ਨਹੀਂ ਲੱਗਣ ਦੇ ਤੇ ਉੱਤੇ ਆ ਗਈ, ਮੈਂ ਚੱਲ ਵੇਖ ਵੂਖ ਕੇ ਆਉਣੀ ਆ।
ਹਾਂ, ਧੁੱਪੇ ਤੇਰਾ ਦਿਲ ਲੱਗਦਾ ਵਾ, ਦਾਲ 'ਚ ਕੁਛ ਕਾਲਾ ਲੱਗਦਾ ਮੈਨੂੰ। ਦੱਸ ਦੇ ਕੀ ਗੱਲ ਵਾ?
ਐਵੇਂ ਮੰਮੀ ਤੁਸੀਂ ਸੋਚੀ ਜਾਂਦੇ ਹੋ।
ਨੀ ਮੇਰੀ ਗੱਲ ਸੁਣ ਲਾ, ਆ ਜੋੜੇ ਮੇਰੇ ਹੱਥ, ਕਿਤੇ ਹੋਰ ਨਾ ਨਵਾਂ ਚੰਨ ਚਾੜਦੀ। ਲੋਕੀ ਤੇ ਅੱਗੇ ਲਾਂਤਾਂ ਪਾਉਂਦੇ ਆ ਸਾਨੂੰ, ਆ ਝਾਤੀਆਂ ਜਿਹੀਆਂ ਮਾਰੀ ਜਾਨੀ ਆ, ਕਿਤੇ ਨੈਣ ਮਟੱਕੇ ਤੇ ਨਹੀਂ ਕਰਨ ਦੀ ਕਿਸੇ ਨਾਲ ਇੱਥੇ?
ਹਾਏ ਹਾਏ ਮੰਮੀ, ਕੀ ਕਰਨ ਦੇ ਹੋ ਤੁਸੀਂ? ਏਦਾਂ ਦੀ ਤੇ ਕੋਈ ਵੀ ਗੱਲ ਨਹੀਂ ਹੈਗੀ, ਐਵੇਂ ਜੋ ਮਰਜ਼ੀ ਸੋਚੀ ਜਾਂਦੇ ਹੋ।
ਨਹੀਂ, ਮੈਂ ਗਲਤ ਨਹੀਂ ਸੋਚਦੀ, ਬਥੇਰਾ ਗੰਦ ਪਿਆ ਦੁਨੀਆ ਦੇ ਉੱਤੇ, ਬੜਾ ਕੁਛ ਹੋਣ ਡਿਆ ਵਾ। ਅੱਜ ਕੱਲ ਨੀ ਸ਼ਰਮ ਹੈਗੀ ਕਿਸੇ ਨੂੰ ਵੀ।
ਮੰਮੀ, ਮੈਂ ਇੱਕੋ ਵਾਰੀ ਗਲਤੀ ਕਰਕੇ ਇੰਨਾ ਪਛਤਾਉਂਦੀ ਆ, ਦੋਹਰੇ ਤੇ ਮੈਂ ਕਦੇ ਸੁਪਨੇ 'ਚ ਵੀ ਨਹੀਂ ਸੋਚ ਸਕਦੀ ਕਿ ਮੈਂ ਏਦਾਂ ਦਾ ਕੰਮ ਕਰਾਂਗੀ।
ਪਰ ਨਾ ਹਜਮ ਨਹੀਂ ਹੋਣ ਡਿਆ ਮੈਨੂੰ ਆ ਧੁੱਪੇ ਤੇਰਾ ਇੱਥੇ ਬਹਿਣਾ। ਮੈਨੂੰ ਤਾਂ ਪਤਾ ਨਹੀਂ ਲੱਗਣ ਡਿਆ ਵੀ ਇੰਨੀ ਗਰਮੀ 'ਚ ਤੂੰ ਕਰਨ ਕੀ ਡਈ ਆ। ਲੋਕੀ ਏਸੀਆਂ 'ਚ ਵੜੇ ਆ।
ਤੁਸੀਂ ਤੁਸੀਂ ਖਲੋ ਜਾਓ ਫਿਰ।
ਤੁਸੀਂ ਖਲੋ, ਇੱਧਰ ਆ। ਲਾ ਥੱਲੇ, ਤੈਨੂੰ ਤੇ ਮੈਂ ਮੱਤ ਦਿੰਦੀ ਆ ਨਾ ਜਰਾ ਕੁ, ਜਿਹੜੀ ਤੂੰ ਕੋਠੇ ਟੱਪਦੀ ਫਿਰਦੀ ਆ। ਤੈਨੂੰ ਤੇ
ਹੋਇਆ ਕੀ ਮੰਮੀ, ਪਤਾ ਤੇ ਲੱਗੇ ਮੈਨੂੰ।
ਨਹੀਂ ਹੋਣਾ ਕੀ ਆ, ਕੋਈ ਕਸਰ ਰਹਿ ਗਈ ਆ ਹੋਣੀ ਏ ਜਿਹੜੀ ਬਾਕੀ ਕਰਨ ਵਾਲੀ ਆ? ਤੂੰ ਉਹ ਸਾਡੇ ਸਿਰ 'ਚ ਸਵਾਹ ਪਾਉਣੀ ਆ। ਚੱਲ ਥੱਲੇ।
ਮੰਮੀ, ਇਹ ਉੱਤੇ ਹੀ।
ਵੇ ਉੱਤੇ ਸਕੀਮਾਂ ਲੜਾਉਂਦੀ ਫਿਰਦੀ ਸੀਗੀ ਹੈ, ਇੰਨੀ ਦੁਪਹਿਰ ਲੱਗੀ ਆ, ਇਹ ਮੁੱਤੇ ਟਹਿਲਣ ਆਈ ਆ। ਆ ਵੇਖ ਲਾ,
ਮੇਰੀ ਤੂੰ ਗੱਲ ਸੁਣ, ਉਹ
ਅੰਦਰ ਹੋਇਆ ਕੀ, ਮੈਨੂੰ ਪਤਾ ਤੇ ਲੱਗੇ, ਕਿਹੜੀ ਗੱਲੋਂ ਸਾਰੇ ਜਣੇ ਮੇਰੇ ਦੁਆਲੇ ਹੋਣਦੇ ਹੋ?
ਮਾਰ ਇਹਦੇ ਕੰਨ ਤੇ ਦੋ।
ਉਹਨਾਂ ਤੂੰ ਉੱਤੇ ਕਰਦੀ ਕੀ ਫਿਰਨ ਡਈ ਐ?
ਹਾਏ, ਮੈਂ ਉਦਾਂ ਹੀ ਚਲ ਗਈ, ਜਾ ਨਹੀਂ ਸਕਦੀ ਮੈਂ?
ਸਾਰੇ ਟੱਬਰ ਨੂੰ ਸੁੱਕਣੇ ਪਾਇਆ ਇਹਨੇ, ਜਾ ਨਹੀਂ ਸਕਦੀ।
ਇੰਨੀ ਗੋਡੇ ਗੋਡੇ ਧੁੱਪ ਐ ਤੇ ਉੱਤੇ ਚੜੀ ਏ।
ਲੋਕੀ ਏਸੀਆਂ 'ਚ ਵੜੇ, ਆਂਦੀ ਮੁੱਤੇ ਇਹ ਆਈ ਆ ਵੈਸੇ ਹੀ ਆਰਾਮ ਕਰਨ ਹੈ। ਹੱਦ ਹੋ ਗਈ ਆ,
ਏਸੀ ਤੁਸੀਂ ਬੜਾ ਚਲਾਉਂਦੀ ਹੁੰਦੀ ਹੋ।
ਤੂੰ ਇੱਧਰ ਆ,
ਚਲਾਉਂਦੀ ਨੀ ਤੂੰ ਏਸੀ।
ਯਾਰ, ਮੈਨੂੰ ਸਮਝ ਨਹੀਂ ਲੱਗਣ ਦੀ, ਮੈਨੂੰ ਪਤਾ ਤੇ ਲੱਗੇ ਮੈਂ ਕੀਤਾ ਕੀ ਹੈ।
ਜੇ ਕੋਈ ਪੁੱਠਾ ਸਿੱਧਾ ਕੰਮ ਕੀਤਾ ਨਾ, ਵੇਖੀ ਤੇਰੇ ਨਾਲ ਬੰਦ ਆ ਗਈ ਏ, ਤੇਰੀ ਮੈਂ ਲੱਤ ਬਾਂਹ ਤੋੜ ਛੱਡਣੀ ਏ।
ਮੈਨੂੰ ਤੁਹਾਡੇ ਮੈਨੂੰ ਤੁਹਾਡੀ ਸਮਝ ਨਹੀਂ ਲੱਗਣ ਦੀ। ਤੁਹਾਡੀ ਮਾਂ ਵੀ ਮੇਰੇ ਦੁਆਲੇ ਹੋਈ ਜਾਂਦੀ, ਤੁਸੀਂ ਵੀ ਹੋਈ ਜਾਂਦੇ ਹੋ। ਮੇਰਾ ਕੀ ਕਸੂਰ, ਮੈਂ ਕੀ ਕਰਤਾ ਹੁਣ?
ਤੈਨੂੰ ਮੈਂ ਦੱਸਦਾ, ਮੁੜ ਜਾ, ਜਿਹੜੇ ਕੰਮ ਕਰਦੀ ਫਿਰਨੀ ਏ।
ਮੈਂ ਕੀਤਾ ਕੀ, ਪਤਾ ਤੇ ਲੱਗੇ ਮੈਨੂੰ।
ਬਕਵਾਸ ਬੰਦ ਕਰ।
ਬੰਦ ਕਰ ਬਕਵਾਸ। ਹੱਦ ਹੋਈ ਤੁਹਾਡੇ ਵਾਲੀ। ਯਾਰ ਖੋਲੋ ਤੇ ਸਹੀ, ਹੱਦ ਹੋ ਗਈ ਇਹਨਾਂ ਵਾਲੀ। ਸਿੰਦਰ, ਬੂਹਾ ਖੋਲੋ। ਦਿਮਾਗ ਖਰਾਬ ਹੋ ਗਿਆ ਇਹਨਾਂ ਦਾ, ਇਹਨਾਂ ਦੀ ਸਮਝ ਨਹੀਂ ਲੱਗਦੀ ਵੀ ਕਿਹੜੇ ਪਾਸੇ ਨੂੰ ਤੁਰ ਪੈਂਦੇ ਨੇ। ਕਰਦੀ ਮੰਮੀ ਨਾਲ ਫੋਨ ਕਿ ਮੈਨੂੰ ਹੁਣੇ ਲੈ ਜਾਓ ਆਣ ਕੇ। ਫੋਨ ਕਿੱਥੇ ਮੇਰਾ? ਹਾਏ ਹਾਏ, ਫੋਨ ਕਿੱਥੇ ਆ? ਅੱਗ ਲੱਗੀ ਫੋਨ ਨੂੰ ਵੀ। ਪਿੰਦਰ, ਯਾਰ ਬੂਹਾ ਖੋਲੋ ਵੀ। ਪਿੰਦਰ, ਖੋਲੋ ਬੂਹਾ, ਖੋਲ ਦੋ
ਹਾਏ ਹਾਏ, ਵੇ ਮੇਰੇ ਸਿਰ ਖਾ ਲਿਆ, ਪਿੰਡ ਇਕੱਠਾ ਕਰ ਲੈਣਾ ਇਹਨੇ ਬਲਾ ਨੇ।
ਨਾ ਛੱਤ ਤੇ ਕਰਦੀ ਕੀ ਫਿਰਨ ਡਈ ਸੀ?
ਕਰਦੀ ਕੀ ਸੀ? ਸਕੀਮਾਂ ਘੰਡੀ ਸੀਗੀ ਨਿਕਲਣ ਦੀਆਂ ਵੀ ਕੈਂ ਦੀ ਛਾਲ ਮਾਰਾਂ।
ਯਾਰ, ਖੋਲ ਦੇਣੀ ਆ।
ਤੈਨੂੰ ਕੀ ਪਤਾ ਵਾ?
ਮੰਮੀ, ਹੁਣ ਇੱਥੇ ਪਹਿਰਾ ਦੇਣਾ ਪੈਣਾ ਹੈ।
ਮੈਂ ਕੀਤਾ ਕੀ, ਮੈਨੂੰ ਪਤਾ ਤੇ ਲੱਗੇ।
ਤੇ ਪੈਰਾ ਪੱਕਾ ਦੇਣਾ ਪੈਣਾ ਵਾ, ਕੱਚਾ ਨਹੀਂ ਦੇਣਾ ਪੈਣਾ। ਇਹਨੇ ਭੱਜ ਜਾਣਾ ਈ ਓ ਤੇ ਪਵਾੜਾ ਸਾਡੇ ਗਲ ਪੈ ਜਾਣਾ ਵਾ।
ਇੱਕ ਤਾਂ
ਯਾਰ, ਤੁਹਾਡਾ ਦਿਮਾਗ ਸਹੀ ਹੈ?
ਕੀ ਬਿਮਾਰੀ ਪੈਣ ਡਈ ਏ ਤੈਨੂੰ?
ਤੇ ਤੁਸੀਂ ਬੂਹਾ ਕਾਹਦੇ ਲਈ ਬੰਦ ਕੀਤਾ? ਮੈਨੂੰ ਪਤਾ ਤੇ ਲੱਗੇ ਮੇਰਾ ਕਸੂਰ ਕੀ ਆ।
ਮਾਰਵੇ ਦੇ ਸਿਰ ਚ ਕੁਛ ਪਾ ਨਾ ਲੰਮੀ ਇੱਥੇ, ਕਿੱਦਾਂ ਇਹਨੇ ਰੱਦ ਚੁੱਕਿਆ ਵਾ।
ਇੱਥੇ ਚੁੱਪ ਕਰਕੇ ਨਾ ਬੈਠੀ ਰਹਿ, ਜੇ ਕੋਈ ਚੀਜ਼ ਚਾਹੀਦੀ ਤਾਂ ਦੱਸ ਦੇ।
ਯਾਰ
ਤੈਨੂੰ ਰੋਟੀ ਪਾਣੀ ਅੰਦਰ ਮਿਲੇਗਾ, ਬਾਹਰ ਨਹੀਂ ਤੈਨੂੰ ਹੁਣ ਜਾਣ ਦੇਣਾ।
ਮੇਰੀ ਗੱਲ ਸੁਣ ਲੈ,
ਸਾਨੂੰ ਸਾਰਾ ਪਤਾ ਲੱਗ ਗਿਆ ਜਦੋਂ ਕਰਦੀ ਫਿਰਨ ਡਈ ਏ।
ਜੇ ਤੂੰ ਕਿਤੇ ਹੁਣ ਆਵਾਜ਼ ਦਿੱਤੀ ਨਾ ਕੋਈ ਵੀ ਤੇ ਲੱਤ ਤੋੜ ਕੇ ਅੰਦਰ ਪਾ ਦਾਂਗੀ ਤੈਨੂੰ। ਹੋਰ ਲੱਗੀ ਕੰਮ ਕਰਨ।
ਨਾ ਉੱਥੇ ਜਾ ਕੇ ਕਰਨਾ ਕੀ ਆ?
ਤੇ ਇੱਥੇ ਮੈਂ ਕੀ ਕਰਨ ਦੀ? ਇੱਦਾਂ ਵੀ ਤੁਸੀਂ ਮੈਨੂੰ ਮਾਰਦੇ ਕੁੱਟਦੇ ਹੀ ਹੋ।
ਵੇ ਉਹ ਜਿਹੇ ਦੇ ਮਾਂ ਪਿਓ ਹੈ, ਕਿੰਨੀ ਸਿਰ 'ਚ ਸਵਾਹ ਪਾ ਕੇ ਆਈ ਫਿਰ ਤੁਰ ਪਏ ਲੈਣ ਇਹਨੂੰ।
ਇੱਥੇ ਤਾਂ ਰੱਖ ਕੇ ਤੁਸੀਂ ਮੈਨੂੰ ਚਾੜ ਪਾਉਣਾ ਵਾ।
ਉਹ ਮੈਨੂੰ ਤਾਂ ਉਹਨਾਂ ਦੇ ਹੈਰਾਨੀ ਓਏ।
ਆਹੋ, ਕੋਈ ਇੱਜ਼ਤ ਨਹੀਂ ਗੀ ਫਿਰ ਉਹਨਾਂ ਦੀ ਹੈ।
ਤਾਂ ਹੀ ਤੁਸੀਂ ਔਖੇ ਹੋਂਦੇ, ਜਦੋਂ ਤੁਹਾਨੂੰ ਮੈਨੂੰ ਕੋਈ ਮਤਲਬ ਨਹੀਂ, ਤੁਹਾਨੂੰ ਕੀ ਲੱਗੇ ਮੈਂ ਜਿੱਥੇ ਮਰਜ਼ੀ ਜਾਵਾਂ।
ਜੇ ਘਰੋਂ ਪੈਰ ਪੁੱਟਿਆ ਨਾ ਤੈਨੂੰ ਮੈਂ ਮਾਰ ਛੱਡਣਾ ਮੈਂ।
ਨਹੀਂ ਮੇਰੀ ਗੱਲ ਸੁਣ, ਜੇ
ਮੈਨੂੰ ਮਾਰ ਕੇ ਬਚਦੇ ਤੁਸੀਂ ਵੀ ਨਹੀਂ, ਮੇਰੇ ਮਾਂ ਪਿਓ ਨੇ ਵੀ ਤੁਹਾਨੂੰ ਮਾਰ ਛੱਡਣਾ। ਲੱਭਦੇ ਰਹੋ ਆਪਣੇ ਪੁੱਤ ਨੂੰ ਫਿਰ।
ਆ ਵੇਖ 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 ਖਿੱਚ ਖਿੱਚ ਜ਼ੁਬਾਨ ਖਿੱਚ ਇਹਦੀ ਹੈ।
ਕੋਈ ਨਹੀਂ, ਵੇਖ ਲਾਂਗਾ ਉਹਨਾਂ ਨਾਲ ਵੀ।
ਵੇਖ ਲਾਂਗਾ ਤੁਸੀਂ ਕੀ ਉਹਨਾਂ ਦੇ ਮੁਕਾਬਲੇ ਕੁਝ ਵੀ ਨਹੀਂ ਜੇ।
ਲੈ
ਬਕਵਾਸ ਬੰਦ ਕਰ ਲੈ ਆਪਣੀ।
ਨਹੀਂ, ਬੰਦ ਕਰ ਲਾ ਬਕਵਾਸ।
ਉਦਣ ਕੁਝ ਹੈਗਾ ਸੀ ਜਿੱਦਣ ਭੱਜ ਕੇ ਆਈ ਸੀਗੀ ਹੈ, ਕੰਧਾਂ ਟੱਪਦੀ ਫਿਰਦੀ ਸੀ, ਉਦਣ ਇਹ ਕੁਛ ਹੈਗਾ ਸੀ ਨਾ? ਉਦਣ ਕਿੱਡਾ ਕੁ ਤਗੜਾ ਰਾਜਾ ਸੀ ਇਹ।
ਉਦੋਂ ਤਾਂ ਤੇਰਾ ਪੁੱਤ ਪਤਾ ਨਹੀਂ ਕਿੰਨਾਂ ਦੀਆਂ ਚੀਜ਼ਾਂ ਮੰਗ ਮੰਗ ਕੇ ਖੜਦਾ ਹੈ ਕਿ ਮੈਂ ਬੜਾ ਵੱਡਾ ਰਾਜਾ ਵਾਂ, ਮੇਰੇ ਤੋਂ ਉੱਤੇ ਕੋਈ ਹੈ ਹੀ ਨਹੀਂ। ਸਾਰਾ ਸਿਆਪਾ ਨਾ ਤੇਰਾ ਵਾ। ਤੂੰ ਰੰਗ ਬਦਲਣ ਲੱਗਿਆ ਇੱਕ ਮਿੰਟ ਨਹੀਂ ਲਾਉਂਦੀ, ਕਦੀ ਉਹਦੇ ਵੱਲ ਤੇ ਕਦੇ ਮੇਰੇ ਵੱਲ।
ਤੈਨੂੰ ਤੇ ਮੈਂ ਦੱਸਦੀ ਤੈਨੂੰ ਤੇ ਹੈ, ਤੇ ਤੂੰ ਮੈਨੂੰ ਏਦਾਂ ਕਹਿਣ ਵਾਲੀ ਹੈ ਕੌਣ ਆ?
ਮਾਰ ਮੰਮੀ ਰੱਖ ਕੇ ਤੇ ਚਾਰ
ਦੱਸ ਮੈਨੂੰ ਜਾ ਕੇ, ਬੋਲ ਹੁਣ, ਬੋਲਦੀ ਕਿਉਂ ਨਹੀਂ?
ਤੁਸੀਂ ਕਰ ਲਓ ਜਿੰਨੇ ਚਿਰ ਤੋਂ ਕੁਝ ਹੋ ਸਕਦਾ ਵਾ। ਜਿੱਦਣ ਮੇਰੇ ਮਾਂ ਪਿਓ ਆ ਗਏ ਨਾ, ਫਿਰ ਤੁਹਾਡੇ ਤੋਂ ਕੁਝ ਨਹੀਂ ਜੇ ਹੋਣਾ,
ਨਹੀਂ ਮਾਂ ਪਿਓ ਜੋਗੀ ਰਹਿਣ ਦੇਵਾਂਗੇ ਤੈਨੂੰ ਤੇ ਫੇਰ ਵਾ ਨਾ ਤੈਨੂੰ ਜਿੰਦੀ ਨੱਪਾਂਗੇ ਇੱਥੇ ਅੰਦਰ ਹੀ ਹੈ।
ਤੇ ਬਚਦੇ ਤੁਸੀਂ ਵੀ ਨਹੀਂ ਹੋ।
ਤੇਰੀ ਉੱਗ ਸੁੱਗ ਨਹੀਂ ਨਿਕਲ ਦੇਣੀ। ਅਸੀਂ ਇਹ ਗੱਲ ਕਹਿ ਦੇਣੀ ਆ ਵੀ ਜੇ ਮੇਰੇ ਮੁੰਡੇ ਨਾਲ ਭੱਜ ਕੇ ਆ ਗਈ ਕੀਤਾ ਹੁਣ ਕਿੱਧਰ ਚਲ ਗਈ ਆ ਫੇਰ।
ਨਿਕਲ ਵੀ ਨਹੀਂ ਦੇਣੀ ਤੁਸੀਂ। ਮੈਂ ਦੱਸਤਾ ਉਹਨਾਂ ਨੂੰ ਸਾਰਾ ਕੁਝ।
ਦੱਸਤਾ ਵਾ ਤੂੰ, ਕੋਈ ਗੱਲ ਨਹੀਂ, ਦੱਸ ਦੇ ਕੀ ਪ੍ਰੂਫ ਆ ਉਹਨਾਂ ਕੋ।
ਆਲਾਂ ਤੇ ਉਹਨਾਂ ਨੂੰ ਵੀ, ਉਹਨਾਂ ਦੀਆਂ ਵੀ ਲੱਤਾਂ ਤੋੜਾਂਗੇ ਨਾਲ ਹੀ।
ਆਹੋ
ਹੂੰ, ਲੱਤਾਂ ਤੋੜਨ ਵਾਲਾ ਇਹ ਵੱਡੇ ਤੁਸੀਂ, ਤੁਹਾਡੀਆਂ ਨਾ ਤੋੜ ਕੇ ਮੰਜੇ ਤੇ ਪਾਉਣਗੇ ਸਾਰੇ ਟੱਬਰ ਨੂੰ, ਤੇ ਤਾਂ ਕਿਉਂ ਮੈਨੂੰ
ਆਹੋ,
ਵੇਖ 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 ਰੰਗ ਬਦਲਦੀ ਵੇਖ।
ਬਾਅਦ ਚ ਜਾ, ਤੈਨੂੰ ਮੈਂ ਦੱਸਦਾ ਹੀ।
ਇਹਦੀ ਤੇ ਲੱਤ ਬਾਂਹ ਤੋੜ ਕੇ ਨਾ ਪਾ ਦੇ ਇਹਦੀ ਅੰਦਰ।
ਆਹੋ,
ਔਖੇ ਮੇਰੇ ਤੇ ਕਾਹਦੇ ਲਈ ਹੋਈ ਜਾਂਦੇ ਹੋ ਬਾਰ-ਬਾਰ?
ਤੇ ਕਹਤੇ ਹੋਈਏ ਸਾਰੇ ਪੁਆੜੇ ਤੇ ਤੇਰੇ ਹੋਣੀਏ।
ਮੈਂ ਚਪੇੜ ਮਾਰਨੀ ਮੂੰਹ ਤੇ।
ਕਰ ਲਓ ਜੋ ਤੁਸੀਂ ਕਰ ਸਕਦੇ ਨਾ, ਮੈਂ ਵੀ ਤੁਹਾਨੂੰ ਹੁਣ ਇੱਥੋਂ ਜਾ ਕੇ ਵਿਖਾਵਾਂਗੀ।
ਤੇ ਤੂੰ ਜਾ ਕੇ ਦੱਸੀ ਵੇਨਾ ਨਾ ਕਿੱਦਾਂ ਜਾਨੀ ਏ।
ਜੇ ਮੈਂ ਉੱਥੋਂ ਆ ਸਕਦੀ ਆ ਨਾ, ਤੇ ਇੱਥੋਂ ਵੀ ਮੈਂ ਜਾ ਸਕਦੀ ਆ।
ਵੇ
ਜਾਣ ਜੋਗੀ ਰਹੇਂਗੀ ਤੇ ਜਾਏਂਗੀ ਨਾ,
ਫੜ ਕੇ ਲੱਤਾਂ ਬਾਹਾਂ ਬੰਨ ਛੱਡੇ ਦੀਆਂ,
ਕੋਈ ਨਹੀਂ,
ਰਹੇਂਗੀ
ਹਿੱਲਣ ਜੋਗੀ ਨਾ ਰਵੇ।
ਕਰ ਲਓ ਜੋ ਤੁਸੀਂ ਕਰਨਾ ਵਾ।
ਰਹੇਂਗੀ ਹੁਣ ਇੱਥੇ ਅੰਦਰ ਹੀ।
ਤੁਸੀਂ ਮੈਂ ਕਿਹਾ ਲਾ ਲਓ ਜ਼ੋਰ ਜਿੰਨਾ ਲਾ ਸਕਦੇ ਹੋ,
ਚੱਲ ਠੀਕ ਆ, ਤੂੰ ਵੀ ਕਰ ਲੈ ਜੋ ਕਰਨਾ, ਫਿਰ ਇਹੀ ਕਰਕੇ ਦੱਸਨੇ ਤੈਨੂੰ।
ਮੇਰੀ ਗੱਲ ਸੁਣ, ਇਹਦੇ ਮੂੰਹ ਤੇ
ਕਰ ਲਓ। ਤੁਹਾਨੂੰ ਖਾਣ ਪੀਣ ਤੋਂ ਫੁਰਸਤ ਮਿਲੂਗੀ ਤੇ ਮੇਰੇ ਦੁਆਲੇ ਹੋਵੋਗੇ ਨਾ।
ਨਹੀਂ ਚੁੱਪ ਕਰ, ਇਹਦੇ ਮੂੰਹ ਤੇ ਪੱਟੀ ਬੰਨ ਪੱਟੀ, ਇਹਨੂੰ ਕਰ
ਚੁੱਪ ਕਰ।
ਇਹ ਨਾ ਹੋਵੇ ਮੈਂ ਹੁਣੇ
ਗੂੰਗੀ।
ਜੇ ਜੇ ਕੰਮ ਇਹ ਕਰਦਾ ਨਾ, ਤੁਹਾਨੂੰ ਲੱਭਣਾ ਨਹੀਂ ਕਿਸੇ ਨੇ ਕਿੱਥੇ ਗਿਆ ਤੇ ਕਿੱਥੇ ਨਹੀਂ ਗਿਆ।
ਕੋਈ ਕਰਦਾ।
ਨਹੀਂ ਤੂੰ ਚੁੱਪ ਕੀਤੀ ਰਹਿ ਵੱਡੀ ਚਲਾਕ ਹੈ।
ਇਹਦੇ ਮਗਰ ਲਾ ਕੇ ਤੇ ਦਿਓ ਮੇਰੇ ਨਾਲ ਲੜਨ।
ਤੇ ਮੇਰਾ ਪੁੱਤ ਵਾ ਹੁਣ ਤੇਰੇ ਮਗਰ ਲੱਗਾ ਦੋਗਲੀਏ।
ਪੁੱਤ ਵਾ
ਕਦੀ ਤੂੰ ਭਰਾਵਾਂ ਦੀ ਬਣ ਜਾਨੀ ਤੇ ਕਦੀ ਤੂੰ ਇਹਦੀ ਬਣ ਜਾਨੀ ਆ ਹੈ।
ਇਹਦੀ, ਮੈਂ ਸਵਾਹ ਬਣ, ਇਹਦੇ ਕਰਕੇ ਮੈਂ ਸਾਰਾ ਕੁਝ ਛੱਡ ਕੇ ਆਈ, ਇਹ ਤੇ ਮੇਰਾ ਬਣਿਆ ਨਹੀਂ ਆ।
ਕਿਉਂ ਨਹੀਂ ਬਣਿਆ?
ਨਾ ਮੈਂ ਤੈਨੂੰ ਕੀ ਆਨਾ, ਮੈਂ ਤੈਨੂੰ
ਦਫਾ ਹੋ ਜਾ ਮੇਰੇ ਲਾਗੋਂ ਇੱਥੋਂ।
ਨਾ ਕਿਉਂ ਜਾਈਏ?
ਤੈਨੂੰ ਲੈ ਕੇ ਆਇਆ ਵਾ।
ਇਹ ਨਾ ਹੋਏ ਤੁਸੀਂ ਕਰਨ ਦੇ ਬਜਾਏ ਮੈਂ ਕੁਝ ਕਰਨਾ ਤੁਹਾਨੂੰ।
ਆਹੋ, ਕਰ
ਸਿਰ ਤੇ ਚੜਦੇ
ਵੇਖ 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 ਵੇਖ
ਦੇਂਗੇ ਤੂੰ।
ਜਾਂਦੇ ਹੋ ਜ਼ਰਾ ਹੀ।
ਵੇਖ, ਇਹ ਸਾਨੂੰ ਕਰਨ ਵਾਲੀ ਭੁੱਲੀ ਆ ਹੈ।
ਆਹੋ,
ਸਾਡੀ ਮੁੱਠ 'ਚ ਜਾਨ ਵਾ ਤੇਰੀ, ਵੇਖੀ ਕਿੱਦਾਂ ਕੱਢਨੇ ਆ।
ਆਹੋ, ਹੂੰ, ਉਹ ਜਾਓ ਕਰ ਲਓ ਜੋ ਤੁਸੀਂ ਕਰਨਾ। ਮੈਂ ਨੀ ਤੁਹਾਡੇ ਵਰਗਿਆਂ ਤੋਂ ਡਰਦੀ, ਬਥੇਰਾ ਤੁਹਾਡੇ ਤੋਂ ਡਰ ਡਰ ਕੇ ਵੇਖ ਲਿਆ ਵਾ, ਇੱਜ਼ਤ ਵੀ ਤੁਹਾਡੀ ਬਥੇਰੀ ਕਰ ਲਈ ਏ।
ਐਵੇਂ ਹਾਂ ਫੜਾਂ ਫੜਾਂ ਜੀਆਂ ਨਾ ਮਾਰ।
ਉਹ ਫੜਾਂ ਤੁਸੀਂ ਮੈਨੂੰ ਕਹਿੰਦੇ ਹੋ, ਫੜਾਂ ਤੇ ਤੁਸੀਂ ਮਾਰਦੇ ਰਹੇ ਹੋ ਕਿੰਨੀਆਂ,
ਆਹੋ।
ਰੰਗ ਵੇਖ ਇਹਦੇ ਕਿੱਦਾਂ ਬਦਲੇ ਗਿਰਗਟ ਵਾਂਗੂ, ਗਿਰਗਟ ਕੇ ਥਾਂ ਦੀ।
ਹਜੇ ਮੰਮੀ ਤੁਸੀਂ ਆਂਦੇ ਜੇ ਨਾ ਇਹ ਜੀ ਇਹਨੂੰ ਆਹ ਲੈ ਕੇ ਦੇ, ਆਹ ਲੈ ਕੇ ਦੇ,
ਤੁਹਾਡੇ ਤੋਂ ਘੱਟ ਨਹੀਂ ਹੈ। ਆਹੋ, ਸਵਾਹ ਲੈ ਕੇ ਦਿੱਤੀ ਤੁਸੀਂ ਮੈਨੂੰ, ਜਦੋਂ ਦੀ ਵਿਆਹੀ ਆਈ ਹੈ ਚਾਰ ਕੱਪੜੇ ਨਹੀਂ ਬਣਾ ਕੇ ਦਿੱਤੇ ਗਏ।
ਮੈਂ ਤੇ ਕਿਹਾ ਸੀ ਲੈ ਹੋਰ ਲੈ ਕੇ ਦੇ।
ਨਾ ਆਹ ਪਿੱਛੋਂ ਲਿਆ ਕੇ ਪਾਉਣ ਡਈ ਏ।
ਪਿੱਛੋਂ ਲਿਆ ਕੇ ਪਾਉਂਦੀ ਆ,
ਨਹੀਂ ਉੱਥੋਂ ਕੀ ਲੈ ਕੇ ਆਈ ਸੀ? ਇੱਕ ਸੂਟੜੀ ਸੀ ਤੇਰੇ ਗਲ 'ਚ ਜਦੋਂ ਮੈਂ ਘਰ ਚ ਆਈ ਆ।
ਇੱਕ ਸੂਟੜੀ ਨਹੀਂ ਲੈ ਕੇ ਆਈ, ਕਿੰਨਾ ਮੈਂ ਸੋਨਾ ਲੈ ਕੇ ਆਹ ਖਾ ਗਿਆ ਸਾਰਾ, ਇੰਨੇ ਆਪਣੇ ਢਿੱਡ 'ਚ ਪਾ ਲਿਆ ਜੇ।
ਹੂੰ
ਇਹਨੂੰ ਕਰੋ ਜੋ ਕਰਨਾ, ਮੇਰੇ ਦੁਆਲੇ ਹੋਣ
ਹੱਥ ਪਰੇ ਕਰ ਆਪਣੇ,
ਨਾ ਉਦੋਂ ਵੀ ਇੱਥੇ ਨਹੀਂ ਮੈਂ ਵੱਡੇ ਹੋਟਲਾਂ 'ਚ ਰਹਿਣਾ ਏ, ਮੈਂ ਇਕੱਲਾ ਖਾ ਗਿਆ।
ਦਿਓ। ਵੱਡੇ ਹੋਟ ਤੇ ਜਿਹੜਾ ਮੇਰੇ ਕੋਲ ਹੈਗਾ ਈ, ਉਹ ਕਿੱਧਰ ਕੱਢ ਕੇ ਲੈ ਗਿਆ?
ਆਹੋ,
ਹਾਂ, ਛਾਪ ਤੱਕ ਨਹੀਂ ਤੂੰ ਮੇਰੀ ਛੱਡੀ,
ਛਾਪਾਂ ਲੱਭਦੀ ਫਿਰਦੀ ਆ।
ਤੇ ਤੂੰ ਇਸੇ ਵਾਏ ਜੋਗੀ ਏ।
ਇਸੀ ਵੇਲੇ ਜੋਗੀ ਆ।
ਆਹੋ, ਅ- ਅੱਗੇ ਤਾਂ ਤੈਨੂੰ ਲਿਆ ਲਿਓ ਕੇ ਦੇ ਦੇਣਾ, ਹੁਣ ਉਹ ਜਿਹੜੇ ਅਗਲੇ ਉਹ ਪਾਇਆ ਕਰੇਗੀ।
ਚੱਲ ਜਾਓ ਤੁਸੀਂ ਵੀ ਮੇਰੇ ਲਾਗੋਂ। ਹੂੰ, ਲਿਆ ਕੇ ਤੁਸੀਂ ਮੈਨੂੰ ਬੜੇ ਮੈਂ ਨਹੀਂ ਦਿੰਦੇ ਹੋਣਾ, ਆਏ ਵੱਡੇ ਗੱਲਾਂ ਵਾਲੇ।
ਆਹੋ ਚਲੋ ਮੰਮੀ ਆਓ।
ਕਰ ਲਓ ਤੁਸੀਂ ਜੋ ਕਰਨਾ ਵਾ, ਮੇਰਾ ਫੋਨ ਫੜਾਓ।
ਜੇ ਜੇ ਬਹੁਤਾ ਸਿਰ ਤੇ ਚੜੇਗੀ ਨਾ, ਫੋਨ ਨਹੀਂ ਮਿਲਣਾ ਤੈਨੂੰ। ਆ ਆ ਫੋਨ ਲਿਆ ਕੇ ਤੇ ਸਿਆਪਾ ਪਾ ਲਿਆ ਸੀ ਮੈਂ।
ਦੋ ਦੇ ਦੋ ਇਹਨੂੰ ਫੋਨ, ਉਹ ਦੇ ਫੋਨ, ਸਾਰੇ ਪੌੜੇ ਤੇਰੇ ਆ।
ਆ ਮੰਮੀ ਉਹ ਤੂੰ ਜਦੋਂ ਸਹੀ ਜਾਂਦੇ ਉਹ ਨਾ ਲਿਆ ਕੇ ਦੇ, ਉਹ ਮੈਂ ਕਿਹਾ ਚੱਲ ਲਿਆ ਦੇਣਾ, ਉਹ ਘਰ ਇਕੱਲੀ ਰਹਿੰਦੀ ਏ।
ਹੀ ਰਹਿੰਦੀ ਆ ਇਹ।
ਪਿੰਦਰ, ਜੋ ਕੁਝ ਵੀ ਹੋਣ ਦਿਆ ਨਾ ਤੁਹਾਡੇ ਕਰਕੇ ਹੋਣ ਦਿਆ।
ਮੈਨੂੰ ਕੀ ਪਤਾ ਇਹ ਤੂੰ ਹੋਰ ਕਰ,
ਉੱਥੋਂ ਵੀ ਮੈਂ ਤੁਹਾਡੇ ਕਰਕੇ ਆਈ ਤੇ ਇੱਥੋਂ ਮੈਂ ਤੁਹਾਡੇ ਕਰਕੇ ਚਲੀ, ਤੁਹਾਡੇ ਤੋਂ ਅੱਕੀ ਆ ਮੈਂ।
ਤੇਰੀਆਂ ਹਰਕਤਾਂ ਨਹੀਂ ਚੰਗੀਆਂ।
ਚੰਗੀਆਂ ਨੀ ਹਰਕਤਾਂ ਮੇਰੀਆਂ।
ਆਹੋ
ਮਾਂ ਪਿਓ ਨੂੰ ਮਿਲਣ ਲੱਗੀ, ਮੈਂ ਕਿਹੜਾ ਕਿਤੇ ਹੋਰ ਚਲ ਜੇ ਲੱਗੀ ਆ।
ਇੱਕ ਪਾਸਾ ਕਰ ਲੈ, ਇੱਕ ਪਾਸਾ ਠੀਕ ਵਾ ਨਾ, ਕਿਤੇ ਨੀ
ਆਹੋ ਠੀਕ ਆ। ਆਹੋ
ਇੱਕ ਪਾਸੇ ਜੋਗੀ
ਟਿਕਣਾ ਤੂੰ।
ਕੋਈ ਸਕੀਮ ਕੋਈ ਸਕੀਮ ਲਾ ਲਈ ਹੋਣੀ ਉਹਨਾਂ ਨਾਲ ਵੀ ਇਹਨਾਂ ਨੂੰ
ਇਹਨੇ ਮੈਨੂੰ ਛੱਡਿਆ ਨਹੀਂ ਹੈ ਨਾ।
ਆਹੋ ਆਹੋ ਇਹੋ ਗੱਲ ਹੀ ਆ ਕਿ
ਪਸਾਉਨੇ ਆ।
ਬਚਦੇ ਤੁਸੀਂ ਹੱਲੇ ਵੀ ਨਹੀਂ ਹੋ, ਲਾ ਲਓ ਜਿੱਥੋਂ ਤੱਕ ਤੁਹਾਡਾ ਜ਼ੋਰ ਲੱਗਦਾ ਵਾ।
ਤੈਨੂੰ ਬਾਹਰ ਨਿਕਲ ਦੇਵਾਂਗੇ ਤੇ ਬਚਾਂਗੇ ਜਾਂ ਨਾ ਬਚਾਂਗੇ।
ਜੇ ਲੋੜ ਪਏਗੀ ਨਾ ਤੇ ਸੰਗਲ ਨਾਲ ਵੀ ਤੈਨੂੰ ਬੰਨਾਂਗੇ।
ਕੋਈ ਨਹੀਂ, ਕਰ ਲਓ ਤੁਸੀਂ, ਕੋਈ ਨਹੀਂ ਕੋਈ ਨਹੀਂ,
ਆਹ
ਆਹੋ,
ਜੋ ਮਰਜ਼ੀ ਕਰ ਲਓ ਤੁਸੀਂ।
ਹੁਣ ਤੂੰ ਖੜਕਾਈ ਬੂਹਾ ਤੇ ਪਾਵੀਂ ਰੌਲਾ, ਤੈਨੂੰ ਫਿਰ ਤੇਰਾ ਮੂੰਹ ਖੁੱਲ ਕੇ ਜਾਊ
ਬੂਹੇ ਨੂੰ ਹੱਥ ਨਾ ਲਾਈ।
ਮੈਂ ਖੜਕਾਉਣਾ ਹੀ ਨਹੀਂ ਆ,
ਤੇਰਾ ਚੰਗੀ ਤਰ੍ਹਾਂ।
ਆਹੋ
ਭਾਵੇਂ ਮੈਂ ਅੰਦਰ ਮਰ ਜਾ, ਬੂਹਾ ਨਹੀਂ ਹੁਣ ਮੈਂ ਖੜਕਾਉਂਦੀ। ਤੁਸੀਂ ਆਪਣੀ ਲੋੜ ਨੂੰ ਖੋਲਣਾ ਵਾ।
ਕੋਈ ਨੀ ਕੋਈ ਨੀ, ਬੈਠੇ ਆਰਾਮ
ਆਓ ਮੰਮੀ,
ਜਾਓ ਫਿਰ ਜਾਓ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ,
ਨਾਲ। ਮਾਰ ਇੱਥੇ ਹੀ ਇੱਥੇ ਹੀ ਮਾਰਨਾ ਤੂੰ ਵੇਖੀ।
ਆਜੋ ਆਜੋ।
ਵੇਖ ਲਾਂਗੀ ਤੁਹਾਨੂੰ ਵੀ ਮੈਂ। ਕਿੱਡੇ ਸਿਰ ਤੇ ਚੜੇ ਨੇ, ਸਗੋਂ ਇਹਨਾਂ ਨੂੰ ਕੁਝ ਕਹੀਦਾ ਨਹੀਂ, ਬਹੁਤਾ ਭੂਏ ਚੜਦੇ ਆ। ਕੋਈ ਨਹੀਂ, ਕਰ ਲਓ ਜੋ ਤੁਸੀਂ ਕਰਨਾ। ਮਾਂ ਪਿਓ ਮੇਰੇ ਪਹੁੰਚਣ ਹੀ ਵਾਲੇ ਨੇ ਇੱਥੇ, ਉਹਨਾਂ ਨੇ ਆ ਹੀ ਜਾਣਾ, ਪਤਾ ਤੇ ਲੱਗ ਜਾਣਾ ਉਹਨਾਂ ਨੂੰ ਕਿ ਤੁਸੀਂ ਕੁਝ ਨਾ ਕੁਝ ਕੀਤਾ ਹੋਣਾ ਉਹਨਾਂ ਦੀ ਧੀ ਨਾਲ, ਜਦੋਂ ਫੋਨ ਨਾ ਚੁੱਕਿਆ ਉਹਨਾਂ ਦਾ।
ਡੈਡੀ, ਬੜਾ ਮੂੰਹ ਸੁੱਟਿਆ, ਕੀ ਚੱਕਰ ਆ?
ਨਹੀਂ, ਉਦਾਂ ਹੀ ਬਸ ਮੂੰਹ ਕੀ ਸੁੱਟਣਾ।
ਤੇ ਮੈਂ ਤੁਹਾਨੂੰ ਕਹਿਣ ਡਿਆ ਵੀ ਨਵ ਨੂੰ ਲਿਆਉਣਾ ਵਾ ਤੇ ਕੀ ਕਰੀਏ ਫਿਰ, ਕਿੱਦਾਂ ਲਿਆਈਏ? ਘਰ ਜਾਈਏ ਉਹਦੇ ਜਾਂ ਕੀ ਕਰੀਏ?
ਘਰ ਜਾ ਕੇ ਲਿਆਉਣਾ ਉਹਨੂੰ?
ਮਤਲਬ ਤੁਸੀਂ ਦੱਸੋ ਜਿੱਦਾਂ ਕਹੋਗੇ।
ਮੇਰੀ ਗੱਲ ਸੁਣ, ਸਾਡੀ ਕੋਈ ਕਿਹੜੀ ਉਹਨਾਂ ਨਾਲ ਏਡੀ ਕੋਈ ਰਿਸ਼ਤੇਦਾਰੀ ਆ ਵੀ ਜਿਹੜੀ ਵਧੀਆ ਵਾ ਵੀ ਮਿਲਣੇ ਗਿਲਣੇ ਆ ਜਿਹੜਾ ਉਹਨੂੰ ਘਰ ਜਾ ਕੇ ਲਿਆਵਾਂਗੇ।
ਹਾਂਜੀ। ਆਹੋ, ਗੱਲਬਾਤ ਤੇ ਹੁੰਦੀ ਨਹੀਂ ਸਾਡੀ।
ਸੌ ਵਾਰੀ ਸੋਚਣਾ ਪੈਣਾ ਵਾ। ਤੂੰ ਇੱਦਾਂ ਕਰ, ਆਪਣੀ ਮਾਂ ਨੂੰ ਲਿਆ ਸੱਦ ਕੇ, ਉਹਦੀ ਫੋਨ ਫਾਨ 'ਤੇ ਗੱਲ ਹੁੰਦੀ ਆ
ਆਹੋ।
ਤੇ ਉਹਨੂੰ ਬੁਲਾ ਹਾਂ, ਫੇਰ ਤੈਨੂੰ ਮੈਂ ਦੱਸਣਾ ਵੀ ਕੀ ਕਰਨਾ।
ਮੰਮੀ ਨੂੰ ਮਾਰਦਾ ਆਵਾਜ਼ ਮੈਂ।
ਮਾਰ ਕੇ ਲਿਆ।
ਮੰਮੀ ਕੀ ਕਰਨ ਡੇ ਹੋ?
ਪੁੱਤ ਦਾਲ ਬਣਾਈ ਸੀ ਆ, ਗੈਸ ਕਰਤੀ ਆ ਬੰਦ। ਹਾਂ ਦੱਸ, ਤੂੰ ਕਿੱਧਰ ਆਇਆ?
ਤੇ ਉਹ ਡੈਡੀ ਸੱਦਣ ਡੇ ਆ। ਮੈਂ ਉਹ ਗੱਲ ਕੀਤੀ ਡੈਡੀ ਨਾਲ ਵੀ ਨਵ ਨੂੰ ਲਿਆਉਣ ਬਾਰੇ, ਤੇ ਕਿੱਦਾਂ ਲਿਆਈਏ ਉਹਨੂੰ, ਘਰ ਜਾਈਏ ਜਾਂ ਕੀ ਕਰੀਏ ਕੀ ਨਹੀਂ।
ਹਾਂ ਹਾਂ।
ਤੇ ਡੈਡੀ ਕਹਿਣ ਡਿਆ ਵੀ ਮੰਮੀ ਤੁਹਾਡੇ ਵੱਲੋਂ ਵੀ ਫੋਨ ਆਉਂਦਾ ਵਾ ਤੁਹਾਨੂੰ, ਤੇ ਤੁਹਾਨੂੰ ਪੁੱਛ ਲੈਂਦੇ ਆ ਕੀ ਕਰਨਾ ਵਾ।
ਚੱਲ ਕੋਈ ਨੀ, ਫਿਰ ਉੱਥੇ ਜਾ ਕੇ ਗੱਲ ਕਰ ਲੈਨੇ, ਇੱਥੇ ਕੀਤੀ ਦਾ ਕੀ ਫਾਇਦਾ ਹਨਾ।
ਚੱਲ ਆਓ, ਸੱਦਣ ਡੇ ਆ। ਆ ਜਾਓ।
ਦੱਸੋ।
ਮੈਂ ਕਿਹਾ ਇਹ ਕਹਿਣ ਡਿਆ ਵਾ ਮੁੰਡਾ ਵੀ ਉਹਨੂੰ ਲਿਆਉਣਾ ਵਾ ਕੁੜੀ ਨੂੰ, ਨਵ ਨੂੰ, ਤੇ ਕਹਿੰਦਾ ਉੱਥੇ ਜਾ ਕੇ ਲਿਆਉਣੀ ਆ, ਉਹਨਾਂ ਦੇ ਘਰ ਹੀ ਜਾਈਏ ਸਿੱਧੇ, ਕਿੱਦਾਂ ਕਰੀਏ?
ਹਾਂ। ਆਹੋ। ਨਹੀਂ, ਉੱਥੇ ਨਾ ਜਾਓ, ਚੰਗੇ ਨਹੀਂ ਲੱਗੀਦਾ ਹੈਗਾ। ਬਹੁਤੀ ਗੱਲ ਹੈ, ਮੇਰਾ ਜੀਅ ਨਹੀਂ ਕਰਦਾ ਗੱਲ ਕਰਨ ਨੂੰ। ਨਹੀਂ ਤੇ ਮੈਂ ਕੁੜੀ ਨੂੰ ਫੋਨ ਲਾ ਕੇ ਪੁੱਛ ਲੈਂਦੀ ਆ ਵੀ ਬਾਹਰ ਅੰਦਰ ਵੀ ਜਾਨੀ ਆ ਦਵਾਈ ਦੂਈ ਲੈਣ ਕਿ ਜਾਂ ਕਿੱਦਾਂ।
ਆਹੋ, ਪਤਾ ਕਰੋ ਵੀ ਜੇ ਤੇ ਗਾਂਹ ਪਿਛਾਂਹ ਚੱਲ ਜਾਂਦੀ ਹੈ ਇਕੱਲੀ ਪਹਿਲਾਂ ਵੀ, ਤੇ ਫੇਰ ਤੇ ਬਹਾਨੇ ਨਾਲ ਬਾਹਰ ਅੰਦਰ ਆ ਜੇ ਤੇ ਉੱਥੋਂ ਉਹਨੂੰ ਚੜਾ ਕੇ ਲੈ ਆਓ।
ਹੂੰ। ਬਾਕੀ ਉਹਨੂੰ ਪੁੱਛਣਾ ਵੀ ਪੈਣਾ ਵਾ ਵੀ ਤੂੰ ਆਉਣ ਵਿੱਚ ਸਹਿਮਤ ਵਾਂ।
ਅਸੀਂ ਉੱਥੇ ਜਾਈਏ ਤੇ ਉਹਨਾਂ ਨੂੰ ਪਤਾ ਲੱਗ ਜਾਏ ਵੀ ਅੱਗੇ ਤੇ ਕਦੀ ਆਏ ਨਹੀਂ ਗੇ
ਆਹੋ
ਆਹੋ, ਇਹ ਤਾਂ ਹੈ।
ਤੇ ਅੱਜ ਲੈਣ ਹੀ ਆਏ ਆ, ਹੈਂ, ਤੇ ਉੱਥੇ ਆਂਢ ਗੁਆਂਢ ਵੀ ਇਕੱਠਾ ਕਰਕੇ ਬਹਿ ਜਾਣ ਜਾਂ ਸਾਡੇ ਨਾਲ ਕੋਈ ਮਾੜੀ ਚੰਗੀ ਕਰਨ ਤਾਂ ਫਾਇਦਾ ਕੀ ਹੈ?
ਹੂੰ, ਸ਼ੱਕ ਤਾਂ ਉਹਨਾਂ ਨੂੰ ਪੈਣਾ ਹੀ ਪੈਣਾ। ਨਾਲੇ ਸਾਡੀ ਵੀ ਬਦਨਾਮੀ।
ਤੇ ਇੱਦਾਂ ਕਰੋ ਵੀ ਉਹਦੇ ਨਾਲ ਗੱਲ ਕਰੋ
ਕੋਈ ਨਹੀਂ, ਮੈਂ ਫੋਨ ਲਾ ਲੈਂਦੀ।
ਤੇ ਉਹਨੂੰ ਇਹ ਗੱਲ ਪੁੱਛਣੀ ਆ ਵੀ ਜਦੋਂ ਤੂੰ ਕਿਤੇ ਜਾਂਦੀ ਆ ਤੇਰੇ ਤੇ ਨਜ਼ਰ ਤਾਂ ਨਹੀਂ ਰੱਖਦੇ ਜਾਂ ਤੇਰੇ ਨਾਲ ਤਾਂ ਨਹੀਂ ਜਾਂਦੇ, ਵੀ ਇਕੱਲੀ ਚੱਲ ਚੁਲ ਜਾਂਦੀ ਹੁੰਦੀ ਆ ਕਿਤੇ?
ਕੋਈ ਨਹੀਂ, ਮੈਂ ਫੋਨ ਕਰਕੇ ਸਾਰਾ ਪਤਾ ਲਵਾਂਗੀ।
ਸਾਰੀ ਗੱਲਬਾਤ ਉਹਦੇ ਨਾਲ ਕਰ ਲਓ ਤੇ ਜੇ ਉਹ ਕਹੇਗੀ ਵੀ ਮੈਂ ਚੱਲ ਜਾਂਦੀ ਆ ਦਵਾਈ ਦਾਰੂ ਲੈਣ ਜਾਂ ਕੋਈ ਚੀਜ਼ ਵਸਤ ਲੈਣ, ਤੇ ਚੁੱਪ ਕਰਕੇ ਬਹਾਨੇ ਨਾਲ ਘਰੋਂ ਆਵੇ, ਕੱਪੜਾ ਲੀੜਾ ਨਾ ਲਿਆਵੇ, ਰਹਿਣ ਦੇ ਉੱਥੇ ਹੀ,
ਆਹੋ
ਆਹੋ, ਨਹੀਂ ਕੱਪੜੇ ਹੀ ਨਹੀਂ ਕਰਨੇ।
ਜਿਹੜਾ ਉਹਨਾਂ ਨੂੰ ਸ਼ੱਕ ਨਾ ਹੋਵੇ।
ਆਹੋ ਆਹੋ
ਠੀਕ ਹੈ ਨਾ?
ਹੂੰ।
ਤੇ ਜਿੱਥੇ ਕਹੇਗੀ ਉੱਥੋਂ ਮੁੜ ਕੇ ਚੁੱਪ ਕਰਕੇ ਉਹਨੂੰ ਲੈ ਆਵਾਂਗੇ।
ਚਲੋ ਕੋਈ ਨਹੀਂ, ਮੈਂ ਕਰਕੇ ਫੋਨ ਪਤਾ ਕਰ ਲੈਂਦੀ।
ਠੀਕ ਆ ਕਿ ਨਹੀਂ?
ਫੋਨ ਲਾਉਂਦੀ ਆ, ਉਦਾਂ ਚਿਰ ਤਾਂ ਨਹੀਂ ਨਾ ਮੈਂ ਕਹਿ ਸਕਦੀ ਕੁਛ ਵੀ।
ਨਾਲੇ ਉਹਨੂੰ ਇਹ ਵੀ ਪੁੱਛ ਲਿਓ ਵੀ ਜਦੋਂ ਆਏਂਗੀ ਫੋਨ ਤੇਰੇ ਕੋਲ ਹੋਊਗਾ ਕਿ ਜਾਂ ਉੱਦਾਂ ਦੱਸ ਦੇਂਗੀ ਵੀ ਮੈਂ ਕਿਹੜੀ ਜਗ੍ਹਾ 'ਤੇ ਮਿਲਾਂਗੀ ਤੁਹਾਨੂੰ।
ਚਲੋ ਮੈਂ ਇਹ ਵੀ ਪੁੱਛ ਲਾਂਗੀ।
ਹਾਂ, ਇਹ ਵੀ ਪੁੱਛ ਲਈ, ਇਹ ਨਾ ਹੋਏ ਵੀ ਉਹ ਮੁੜ ਕੇ ਫੋਨ ਵੀ ਰੱਖ ਲੈਣ ਤੇ ਸਾਡੀ ਉਹਦੇ ਨਾਲ ਗੱਲ ਨਾ ਹੋਵੇ ਵੀ ਉਹ ਹੈ ਕਿੱਥੇ।
ਆਹੋ, ਇਹ ਤਾਂ ਫੋਨ ਹੋਊਗਾ ਤਾਂ ਗੱਲ ਹੋਊਗੀ, ਓਦਾਂ ਕਿੱਥੋਂ ਹੋਣੀ।
ਹਾਂ, ਤੇ ਜੇ ਉਹ ਕਹੇਗੀ ਵੀ ਮੈਂ ਬਗੈਰ ਫੋਨ ਤੋਂ ਵੀ ਆ ਜਾਂਗੀ ਤੇ ਇਸ ਟਾਈਮ ਇੰਨੇ ਵਜੇ ਫਲਾਣੇ ਅੱਡੇ 'ਤੇ ਜਾਂ ਫਲਾਣੇ ਸ਼ਹਿਰ 'ਚ ਮਿਲਾਂਗੀ, ਤੇ ਆਪਾਂ ਉੱਥੇ ਚੱਲ ਜਾਂਗੇ ਤੇ ਉੱਥੇ ਜਾ ਕੇ ਉਹਨੂੰ ਲੈ ਆਵਾਂਗੇ।
ਅੱਛਾ ਅੱਛਾ। ਚਲੋ ਕੋਈ ਨਹੀਂ, ਮੈਂ ਕਰ ਲੈਂਦੀ ਪਤਾ ਫਿਰ।
ਸਾਰੀ ਗੱਲਬਾਤ ਕਰ ਲਾ ਉਹਦੇ ਨਾਲ, ਕੰਮ ਕਰੋ ਤਰੀਕੇ ਨਾਲ।
ਕੋਈ ਨਹੀਂ, ਕੋਈ ਨੀ।
ਆਹੋ, ਉਹਨੂੰ ਪੁੱਛ ਲਿਓ ਵੀ ਆਉਣਾ ਚਾਹੁੰਦੀ ਆ ਉਹ। ਨਹੀਂ ਨਹੀਂ, ਇਦਾਂ ਹੀ ਕਰਾਂਗੇ ਡੈਡੀ, ਐਵੇਂ ਕੋਈ ਗਲਤ ਕੰਮ ਨਾ ਹੋ ਜੇ।
ਦੱਸ ਦੱਸਾਂ ਕੀ ਆ, ਹੁਣ ਮਾਂ ਤੇਰੀ ਗੱਲਬਾਤ ਕਰ ਲੈਂਦੀ ਆ ਸਾਰੀ, ਪਤਾ ਲੱਗ ਜੂਗਾ ਕੀ ਹਿਸਾਬ ਕਿਤਾਬ ਆ, ਤੇ ਫੇਰ ਤੈਨੂੰ ਦੱਸਾਂਗੇ ਗਿਣ ਮਿੱਥ ਕੇ ਸਾਰੀ ਗੱਲ ਵੀ ਕਿੰਨੇ ਜਾਣਾ ਵਾ ਤੇ ਕਿੱਦਾਂ ਜਾਣਾ ਵਾ।
ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਕਰਾਂਗੇ। ਹਾਂਜੀ। ਹਾਂਜੀ।
ਠੀਕ ਆ ਕਿ ਨਹੀਂ? ਤੇ ਕਿੱਦਾਂ ਕੰਮ ਹੋਣਾ ਵਾ।
ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹੋਗੇ।
ਹਾਂ, ਤੇ ਬਸ ਮੁੰਡਿਆਂ ਵਾਲੀ ਹੂੜ ਮੱਤ ਨਾ ਕਰੀ।
ਨਹੀਂ ਨਹੀਂ ਡੈਡੀ।
ਠੀਕ ਆ?
ਹਾਂਜੀ।
ਕੀ ਪਤਾ ਤੂੰ ਨਾ ਹੀ ਜਾਵੇਂ, ਮੈਂ ਆਪ ਹੀ ਜਾ ਕੇ ਲੈ ਆਵਾਂ ਉਹਨੂੰ।
ਚਲੋ ਤੁਸੀਂ ਜਿੱਦਾਂ ਕਹੋਗੇ ਉਦਾਂ ਕਰ ਲਾਂਗੇ।
ਹਾਂ, ਕਰ ਲੈਂਦੇ ਪਤਾ ਉਹਨੂੰ ਤੇ ਫੇਰ ਸੋਚਦੇ ਆ ਵੀ ਹੁਣ ਕਿੱਦਾਂ ਹੋਣੀ ਆ।
ਠੀਕ ਆ।
ਇਹ ਕੁੜੀ ਨੇ ਸਾਡਾ ਕੱਖ ਨਹੀਂ ਛੱਡਿਆ। ਪਹਿਲਾਂ ਇੱਥੋਂ ਚੱਲ ਗਈ ਆਪਣੀ ਮਰਜ਼ੀ ਨਾਲ, ਹੁਣ ਉੱਥੇ ਨਹੀਂ ਰਹਿਣਾ। ਹੈਂ, ਕਿੱਡੀ ਇਹਨਾਂ ਨੇ ਖੇਡ ਬਣਾਈ ਆ। ਕੋਈ ਮਤਲਬ ਨਹੀਂ ਮਾਂ ਪਿਓ ਦੀ, ਭੈਣ ਭਰਾਵਾਂ ਦੀ ਇੱਜ਼ਤ ਨਾਲ।
ਮੈਂ ਨਾ ਕੀ ਬਣੂਗਾ ਜ਼ਮਾਨੇ ਦਾ, ਵਾਹਿਗੁਰੂ ਹੀ ਆ ਕਿਤੇ ਨਿਆਣਿਆਂ ਨੂੰ ਮੱਤ ਬੁੱਧ ਚੰਗੀ ਪਾਵੇ। ਮਾਲਕਾ, ਇਹੋ ਜਿਹੇ ਨਿਆਣੇ ਤੇ ਜੰਮਣ ਤੋਂ ਪਹਿਲਾਂ ਹੀ ਮਰ ਜਾਂਦੇ ਚੰਗਾ ਵਾ।